ਸਰ, ਇਹ ਜਿਹੜਾ ਕਮੈਂਟ ਹੈ, ਉਹਦੇ ਤੇ ਇੰਨਾ ਬਵਾਲ ਹੋਣਾ ਤੇ ਦੋਨੋਂ ਪਾਸਿਓਂ ਆਪਾਂ ਨੂੰ ਪੋਲੀਟੀਕਲੀ ਆਪਾਂ ਨੂੰ ਪਤਾ ਹੈ ਵੀ ਕਿਹੜੀ ਕਿਹੜੀ ਪਾਰਟੀ ਕਿੱਥੇ ਖੜੀ ਹੈ।
ਹੂੰ ਹੂੰ
ਤੇ ਦੂਸਰੇ ਨੂੰ ਇਹ ਕਹਿਣਾ ਵੀ ਉਹਨਾਂ ਨੇ ਇਹ ਕਹਿ ਦਿੱਤਾ ਤਾਂ ਅਸੀਂ ਬਹੁਤ, ਪੁਰੀ ਸਾਹਿਬ ਕਹਿ ਰਹੇ ਸੀ, ਅਸੀਂ ਬਹੁਤ ਆਊਟ ਆਫ ਦੀ ਵੇ ਜਾ ਕੇ ਸਿੱਖਾਂ ਲਈ ਕੰਮ ਕੀਤੇ ਨੇ ਮੋਦੀ ਸਾਹਿਬ ਨੇ, out of the way.
ਹੂੰ ਹੂੰ
I understand. ਕੋਈ ਅਸੀਂ ਨਾਰਮਲ ਸਿਟੀਜ਼ਨ ਆ, ਅਸੀਂ ਦੇਸ਼ ਦੇ ਲਈ 80% 90% ਕੁਰਬਾਨੀਆਂ ਦਿੱਤੀਆਂ। ਅਸੀਂ ਦੇਸ਼ ਦੀ ਅਖੰਡਤਾ ਲਈ ਚੀਨ ਦੀ ਲੜਾਈ ਤੋਂ ਲੈ ਕੇ ਪਾਕਿਸਤਾਨ, ਕਸ਼ਮੀਰ, ਕਾਰਗਿਲ ਅਸੀਂ ਸ਼ਹੀਦੀਆਂ ਦਿੱਤੀਆਂ। ਸਾਡਾ ਕੋਈ ਇਸ ਵੇਲੇ ਤੁਸੀਂ ਦੇਖੋ, ਇਹ ਲੌਪਸਾਈਡਡ ਹੈਗੀ ਹੈ ਜਿਹੜੀ ਰਾਜਪੂਤਸ, ਜਾਟਸ, ਸਿੱਖਸ ਤੇ ਗੁਰਖਾਸ ਜਿਹੜੀ ਫੌਜ ਹੈ, ਜਦੋਂ ਇਨਫੈਂਟਰੀ ਲੜਦੀ ਹੈ, ਜੈਕਲਾਈ ਹੈ, ਡੋਗਰਾਸ ਹੈ, ਕੋਈ ਗੁਜਰਾਤ ਰੈਜੀਮੈਂਟ ਤਾਂ ਆਈ ਨਹੀਂ ਅਜੇ, ਠੀਕ ਹੈ ਨਾ? ਅਜੇ ਕਈ ਰੈਜੀਮੈਂਟਾਂ ਇਹ ਚਾਹੀਦੇ ਆ ਵੀ ਯੂਨੀਫਾਰਮਲੀ ਜਿਹੜੀਆਂ ਇਹ ਜਿਹੜਾ ਸਟੇਟ ਦੇ ਲਈ ਜਿਹੜਾ ਲੜਨ ਦਾ ਮਾਦਾ ਹੈ, ਇਹ ਕੁਝ ਮਾਰਸ਼ਲ ਰੇਸਿਸ ਹੈਗੀਆਂ, ਹੈਨਾ, ਉਹਨਾਂ ਦੇ ਲਈ ਇਹ ਹਮੇਸ਼ਾ ਹੀ ਉਹ ਅੱਗੇ ਆਣਗੀਆਂ ਜੇ ਉਹਨਾਂ ਦਾ, ਕਿਉਂਕਿ ਉਹਨਾਂ ਦਾ ਆਪਣਾ ਵਰਚਸਵ ਹੈ, ਉਹਨਾਂ ਦੀ ਆਪਣੀ ਹੋਂਦ ਹੈ, ਉਹਨਾਂ ਦੀ ਆਪਣੀ ਆਇਡੈਂਟੀਟੀ ਹੈ। ਉਹਨੂੰ ਹਰ ਇੱਕ ਬੰਦਾ ਚਾਹੁੰਦਾ ਹੈ ਵੀ ਮੈਂ ਇਹਦੇ ਨਾਲ ਜੁੜਾਂ, ਕੀ ਉਹ ਬੀਜੇਪੀ ਹੋਵੇ, ਕੀ ਉਹ ਕਾਂਗਰਸ ਹੋਵੇ। ਤੇ ਆਪਾਂ ਨੂੰ ਇਹ ਜਿਹੜੀਆਂ ਕਮੈਂਟਸ ਹੈ, ਇਹਦੇ ਬਾਰੇ ਜ਼ਿਆਦਾ ਬੋਦਰ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਆਪਣੇ ਹੱਕਾਂ, ਜਿਹੜੇ ਜਾਇਜ਼ ਹੱਕ ਨੇ, ਜੋ ਪੰਜਾਬ ਅਕੋਰਡ ਦੇ ਵਿੱਚ 86 ਚ ਹੋਏ ਸੀ, ਬਾਅਦ ਚ ਭੁੱਲ ਗਏ, ਉਹਨਾਂ 'ਚ ਹੋਰ ਚੀਜ਼ਾਂ ਐਡ ਕਰਕੇ ਪੰਜਾਬ ਲਈ ਜਿਹੜੀ ਇੱਕ, ਮੈਂ ਪੰਜਾਬੀਅਤ ਦੀ ਗੱਲ ਕਰ ਰਿਹਾ ਹਾਂ, ਪੰਜਾਬ ਲਈ ਇੱਕ ਵੱਖਰੀ ਜਗ੍ਹਾ ਜਿੱਥੇ Sikhs are a minority which is a majority, ਠੀਕ ਹੈ? ਤੇ ਆਪਾਂ ਇਹਨਾਂ ਚੀਜ਼ਾਂ ਤੋਂ ਉੱਤੇ ਉੱਠ ਕੇ ਉਹਦੀ ਗੱਲ ਕਰੀਏ, ਜਿਵੇਂ ਸਾਡੇ ਲਈ ਭਰਤੀ ਖੋਲ ਦਿਓ, ਜਿਹੜੇ ਸਾਡੇ ਮੁੰਡੇ ਜਾਣਾ ਚਾਹੁੰਦੇ ਆ, ਤੁਸੀਂ ਚੰਡੀਗੜ੍ਹ ਸਾਨੂੰ ਵਾਪਸ ਕਰ ਦਿਓ, ਪੰਜਾਬੀ ਬੋਲਦੇ ਇਲਾਕੇ ਦੇ ਦਿਓ। ਇਹ ਜਿਹੜੀਆਂ ਗੱਲਾਂ ਹੈ, ਕਿਉਂ ਸਾਨੂੰ ਵਾਂਝਿਆ ਰੱਖਿਆ ਗਿਆ? ਤੇਲੰਗਾਨਾ ਤੇ ਹੈਦਰਾਬਾਦ, ਆਂਧਰਾ ਪ੍ਰਦੇਸ਼ ਦਾ ਬਟਵਾਰਾ ਹੁੰਦਾ, ਉਹਨਾਂ ਨੂੰ ਚੁੱਪਚਾਪ ਦਿੱਤਾ ਜਾਂਦਾ ਹੈ ਵੀ ਤੂੰ ਹੈਦਰਾਬਾਦ ਹੈ, ਤੇਰਾ ਭਾਈ ਤੂੰ ਆਪਣਾ ਕੈਪੀਟਲ ਬਣਾ ਲਾ। ਸੋ ਵਾਈ ਸਾਡੇ ਕੇਸ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ, ਇਹ ਜਿਹੜੀਆਂ ਸਟ੍ਰੋਕਸ ਕਰਦੀ ਆ ਦੋਨੋਂ ਪੋਲੀਟੀਕਲ ਪਾਰਟੀਆਂ, ਇਹ ਪੁਰਾਣੀਆਂ ਚੀਜ਼ਾਂ ਨੂੰ ਛੇੜ ਕੇ ਅੱਗ ਦੇ ਵਿੱਚ ਉਹ ਥੋੜਾ ਥੋੜਾ ਛੇੜਦੀ ਹੈ, ਠੀਕ ਹੈ? ਸਾਨੂੰ ਇਨਸਾਫ ਦੇਣਾ ਹੈ ਤਾਂ ਆਪਣੇ ਮੈਨੀਫੈਸਟੋ 'ਚ ਪਾਉਣ ਕਾਂਗਰਸ ਵਾਲੇ ਵੀ ਅਸੀਂ ਆਹ ਕਰਾਂਗੇ, ਤੁਹਾਨੂੰ ਆਹ ਦੇਵਾਂਗੇ, ਆਉਂਦੇ ਹੀ ਪਾਰਟੀ ਜਦੋਂ ਆਊਗੀ ਤੁਹਾਡਾ ਕਾਂਗਰਸ ਚੰਡੀਗੜ੍ਹ ਤੁਹਾਡਾ, ਠੀਕ ਹੈ, ਫਲਾਣੀ ਤੁਹਾਡੀ ਪੰਜਾਬੀ ਬੋਲਦੇ ਇਲਾਕੇ ਚੱਲ ਗਈ, ਤੁਹਾਡਾ ਪਾਣੀਆਂ ਦਾ ਫੈਸਲਾ ਹੋ ਜਾਏਗਾ। ਅਸੀਂ ਜਿਹੜੇ ਪੁਰਾਣੇ ਉੱਤਰ ਦੇ ਮੁੱਦੇ ਹੈ, ਸੋ ਆਪਾਂ ਇਸ ਵੇਲੇ ਆਪਣੀ ਇਹ ਜਿਹੜੀ ਪੱਗ ਕੜੇ ਦੀ ਗੱਲ ਕੀਤੀ ਹੈ, ਉਹ ਤੁਹਾਨੂੰ ਇੱਕ ਉਲਝਾਉਣ ਲਈ ਹੈ ਤੇ ਉਹ ਜਵਾਬ ਦੇਈ ਜਾਂਦੇ ਆ ਦੋਨੋਂ ਜਾਣੇ ਜਿਹੜੇ ਉਹਨਾਂ ਦੇ ਸਿੱਖ ਲੀਡਰਸ ਆ। ਮੇਰਾ ਖਿਆਲ Sikh community very very mature all over the
ਸੋ ਗਿੱਲ ਸਾਹਿਬ, ਤੁਹਾਡਾ ਕਹਿਣਾ ਵਾ ਵੀ ਇਹ ਜਿਹੜਾ ਕਮੈਂਟ ਹੈ, ਇਹ ਸਿੱਖ ਭਾਈਚਾਰੇ ਨੂੰ ਉਲਝਾਉਣ ਦਾ ਵਾਸਤੇ ਕਮੈਂਟ ਆ, ਔਰ ਜੋ ਪੁਰੀ ਨੇ ਵੀ ਕਿਹਾ, ਉਹ ਵੀ ਕਿ ਅਸੀਂ ਵੱਧ ਚੜ੍ਹ ਕੇ ਆਊਟ ਆਫ the ਵੇ ਜਾ ਕੇ ਕੀਤਾ, ਉਹ ਵੀ ਗਲਤ ਹੈ। ਅਸਲੀ ਤੇ ਮਸਲੇ ਹੱਲ ਹੀ ਨਹੀਂ ਹੋਏ।
ਯੈਸ, ਤੇ ਆਪਾਂ ਨੂੰ ਉਤੇਜਿਤ ਨਹੀਂ ਹੋਣਾ ਚਾਹੀਦਾ ਇੰਨੀਆਂ ਗੱਲਾਂ ਤੇ ਵੀ ਇਹ ਪੁਰਾਣਾ 84 ਦੇਖੋ, ਜਿਹੜੀ ਸਮਾਂ ਬੀਤ ਗਿਆ। ਜਦੋਂ 57 ਚ, 1757 ਚ ਅਬਦਾਲੀ ਨੇ ਆ ਕੇ 1761 ਚ, 1757 ਚ ਗੁਰੂ ਆਪਣਾ ਗੋਲਡਨ ਟੈਂਪਲ ਨੂੰ ਪੂਰਿਆ। ਦੇਖੋ, ਆਪਾਂ ਦੁਬਾਰਾ ਉੱਠ ਕੇ ਕਿੰਨੀ ਵਾਰੀ ਉਹਨੂੰ ਪੂਰਿਆ ਗਿਆ, ਕਿੰਨੀ ਵਾਰੀ ਢਾਇਆ ਗਿਆ, ਬਰੂਦ ਪਾਇਆ ਗਿਆ, ਬਸੇ ਰੰਗੜ ਆਏ, ਉਹ ਸਭ ਚਲੇ ਗਏ। ਆਪਣੀ ਚੜ੍ਹਦੀ ਕਲਾ ਸਾਰੀ ਜਗ੍ਹਾ ਹੈਗੀ ਹੈ। ਐਂਡ ਪੰਜਾਬੀ ਕਮਿਊਨਿਟੀ ਨੂੰ, ਜਿਹੜੀ ਪੰਜਾਬੀ ਹਿੰਦੂ ਨੂੰ ਇੱਕ ਹੈਗਾ ਨਾ ਵੱਖ ਪਾਈ ਹੈ ਵੀ ਪੰਜਾਬੀ ਬੋਲੀ ਸਿਰਫ ਸਿੱਖਾਂ ਦੀ ਬੋਲੀ ਹੈ, ਇਹ ਕਲਚਰ ਖਤਮ ਹੋ ਰਿਹਾ ਤੇ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਐਂਡ ਗਰੋ ਇਕੱਠੇ ਕਰਨਾ ਚਾਹੀਦਾ, ਕਿਉਂਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ। ਇਹ ਜਿਹੜਾ ਗੁਰੂ ਸਾਹਿਬ ਨੇ ਸੰਦੇਸ਼ਾ ਦਿੱਤਾ, ਸਭੇ ਸਾਜੀਵਾਲ ਸਾਹਿਬ ਕੋਈ ਨਾ ਦਿਸੇ ਬਾਹਰਾ ਜੀਉ, ਇਸ ਤੇ ਚੱਲੋ, ਇਹ ਲੀਡਰ ਡਿਫੀਟ ਹੋ ਜਾਣਗੇ। ਇਹ ਆਪਣੇ ਕੋਲੇ ਆਣਗੇ ਬਾਟੇ ਲੈ ਕੇ, ਆਪਾਂ ਇਹਨਾਂ ਕੋਲੇ ਨਹੀਂ ਜਾਣਾ। ਇਹ ਤੁਸੀਂ ਤੁਹਾਡੀ ਪੰਜਾਬੀਆਂ ਦੀ ਬੜੀ ਸਟਰੋਂਗ ਕਮਿਊਨਿਟੀ ਹੈ and Punjabi is spoken by more than 13 crore people in the world. ਤੋ ਆਪਾਂ ਆਪਣਾ ਪ੍ਰਫੁੱਲਤ ਕਰੀਏ।
ਮਿਹਰਬਾਨੀ।
ਮੇਰਾ।